ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਸ਼ਹੀਦਾਂ ਦੇ ਦਿਨ ਨੇ, ਸ਼ਹੀਦੀ ਪੁਰਬ ਫਤਿਹਗੜ੍ਹ ਸਾਹਿਬ ਵਿਖੇ ਚੱਲ ਰਿਹਾ, ਰਾਜਨੀਤੀ ਕਰਨੀ ਬਣਦੀ ਤਾਂ ਨਹੀਂ ਹੈ, ਪਰ ਸੰਗਤ ਨੂੰ ਦਿਖਾਉਣਾ ਜ਼ਰੂਰ ਚਾਹੁੰਦੇ ਹਾਂ ਕਿ ਇਹ ਵੀ ਵੱਖਰੇ ਤਰ੍ਹਾਂ ਦਾ ਬਦਲਾਅ ਹੈ ਕਿ ਤੁਸੀਂ ਦੇਖੋ, ਮੇਨ ਗੁਰਦੁਆਰਾ ਸਾਹਿਬ ਦਾ ਜਿਹੜਾ ਰਸਤਾ ਹੈ ਡਿਊਢੀ, ਜਿੱਥੋਂ ਜਾ ਕੇ ਸੰਗਤ ਮੱਥਾ ਟੇਕਦੀ ਹੈ, ਪਰਲੇ ਪਾਸੇ ਡਿਊਢੀ ਰਹਿ ਗਈ ਤੇ ਆ ਤੁਸੀਂ ਦੇਖੋ, ਪਹਿਲੀ ਵਾਰ ਹੋਊਗਾ ਇਹ ਵੀ ਵੀ ਗੇਟ ਬੰਦ ਕਰ ਦਿੱਤਾ ਗਿਆ। ਕਹਿੰਦੇ ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਹਾਲੇ ਪਹੁੰਚੇ ਨਹੀਂ। 6 ਕਿਲੋਮੀਟਰ ਪਿੱਛੇ ਸੰਗਤ ਨੂੰ ਰੋਕਿਆ ਜਾ ਰਿਹਾ, ਉਹ ਮੇਨ ਰੋਡ ਤੋਂ, ਜੀਟੀ ਰੋਡ ਜਿਹੜਾ ਦਿੱਲੀ ਵਾਲਾ ਜਾਂਦਾ ਆ। ਮੈਂ ਚਾਹੁੰਦਾ ਕਿ ਦਿਖਾ ਦਿਓ, ਆ ਗੇਟ ਦੇਖੋ, ਅੰਦਰ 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 ਜਾ ਕੇ ਦਿਖਾ, ਅੰਦਰ ਜਾ ਕੇ ਦਿਖਾ। ਆ ਲਓ, ਆ ਦਿਖਾ ਦੇ, ਗੱਡੀਆਂ ਖੜੀਆਂ, ਸਾਰੀ ਪੰਜਾਬ ਪੁਲਿਸ ਖੜੀ ਆ, ਸੰਗਤ ਨੂੰ ਬੰਦ ਕਰ ਦਿੱਤਾ ਗਿਆ ਇੱਥੇ। ਸੋ ਇਹ ਵੀ ਇੱਕ ਵੱਖਰੇ ਤਰ੍ਹਾਂ ਦਾ ਹੀ ਬਦਲਾਅ ਹੈ ਵੀ ਗੇਟ ਬੰਦ ਕਰ ਦਿੱਤੇ ਜਾਣ। ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਆਉਣਾ, ਆਮ ਮੁੱਖ ਮੰਤਰੀ ਨੇ ਆਉਣਾ। ਸੋ ਇਹ ਮੇਨ ਦਰਵਾਜ਼ਾ ਹੈ ਇੱਥੇ, ਤਕਰੀਬਨ ਇੱਥੋਂ ਹੀ ਸੰਗਤ ਆਉਂਦੀ ਹੈ। ਸਾਰੇ ਐਸਜੀਪੀਸੀ ਦੇ ਮੈਂਬਰ ਸਾਹਿਬਾਨ, ਹੋਰ ਸਾਰੇ, ਉਹਨਾਂ ਨੂੰ ਪਿੱਛੇ ਰੋਕ ਦਿੱਤਾ ਗਿਆ। ਕਹਿੰਦੇ ਵੀ ਕਿਸੇ ਨੂੰ ਇੱਥੇ ਕਿਸੇ ਦੀ ਵੀ ਗੱਡੀ ਜਾਂ ਕਿਸੇ ਵੀ ਇੱਧਰ ਮੈਂਬਰ ਨੂੰ ਆਉਣ ਨਹੀਂ ਦਿੱਤਾ ਜਾਊਗਾ। ਸੋ ਇਹ ਜ਼ਰੂਰੀ ਸੀ ਕਿ ਸੰਗਤ ਨੂੰ ਇੱਕ ਵਾਰ ਇਹ ਗੱਲ ਸਾਰੀ ਦਿਖਾਈ ਜਾਵੇ। ਦੇਖ ਰਹੇ ਹੋ ਕਿ ਸੰਗਤ ਨੂੰ ਇੱਧਰ ਜਾਣ ਨਹੀਂ ਦਿੱਤਾ ਜਾ ਰਿਹਾ। ਹਾਂਜੀ, ਹਾਂ, ਕੋਈ ਬੱਚੇ ਨੇ, ਕੋਈ ਸੰਗਤ ਆ, ਸੰਗਤ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। 6 ਕਿਲੋਮੀਟਰ ਤੱਕ ਮਤਲਬ ਸੰਗਤ ਨੂੰ ਪਿੱਛੇ ਰੋਕਿਆ ਗਿਆ ਗੱਡੀਆਂ ਆਉਣ ਤੋਂ। ਉਹ ਮੇਨ ਰੋਡ, ਜੀਟੀ ਰੋਡ ਜਿਹੜਾ ਦਿੱਲੀ ਹਾਈਵੇ ਆ, ਉਹ ਤੋਂ ਇੱਥੋਂ ਤਕਰੀਬਨ 5-6 ਕਿਲੋਮੀਟਰ ਪੈਂਦਾ ਗੁਰਦੁਆਰਾ ਸਾਹਿਬ, ਪਰ ਇੱਥੇ ਤੱਕ ਸੰਗਤ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ। ਤੇ ਜਿਹੜਾ ਮੇਨ ਗੇਟ ਆ, ਤੁਸੀਂ ਮੈਂ ਪਹਿਲਾਂ ਵੀ ਦਿਖਾਇਆ, ਗੇਟ ਤਾਂ ਬੰਦ ਕੀਤਾ। ਇੱਧਰ ਵੀ ਦੇਖੋ ਤੁਸੀਂ ਸੰਗਤ ਆ, ਸਾਰੀ ਸੰਗਤ ਨੂੰ ਰੋਕ ਦਿੱਤਾ ਗਿਆ। ਕਹਿੰਦੇ ਜੀ ਆਮ ਘਰ ਦੇ ਮੁੱਖ ਮੰਤਰੀ ਨੇ ਆਉਣਾ। ਮਤਲਬ ਚਾਰੇ ਪਾਸੇ ਕਿਸੇ ਵੀ ਐਸਜੀਪੀਸੀ ਮੈਂਬਰ, ਹੋਰ ਜਿਹੜੀਆਂ ਕੋਈ ਸਿੱਖ ਸ਼ਖਸੀਅਤਾਂ ਦਰਸ਼ਨ ਮੇਲੇ ਕਰਨ ਲਈ ਆ ਰਹੀਆਂ, ਉਹਨਾਂ ਦੀਆਂ ਗੱਡੀਆਂ ਪਿੱਛੇ ਰੋਕ ਦਿੱਤੀਆਂ ਗਈਆਂ ਨੇ, ਸੰਗਤ ਨੂੰ ਪਿੱਛੇ ਗੱਡੀਆਂ ਰੋਕ ਦਿੱਤੀਆਂ ਗਈਆਂ। ਤੇ ਇੱਧਰ ਤਾਂ ਆਹ ਚੌਗਿਰਦੇ ਦੇ ਵਿੱਚ ਤਾਂ ਜਾਣ ਹੀ ਨਹੀਂ ਦੇ ਰਹੇ, ਜਿਹੜਾ ਮੇਨ ਗੇਟ ਤੋਂ ਅੱਗੇ। ਸਾਰੀ ਸੰਗਤ ਨੂੰ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਆਉਣਾ। ਵਾਹਿਗੁਰੂ ਜੀ ਖਾਲਸਾ।